ਸਤਿ ਸ਼੍ਰੀ ਅਕਾਲ ਦੋਸਤੋ, ਮ, ਸਵਾਗਤ ਕਰਦਾ ਪ੍ਰੋਗਰਾਮ VICHAR MANCH ਦੇ ਵਿੱਚ। ਮੈਂ ਤੁਹਾਡਾ ਆਪਣਾ Rupinder maan ਤੇ ਮੇਰੇ ਨਾਲ ਨੇ ਸਰਦਾਰ Mahinga Singh ਜੀ। Mahinga Singh ਜੀ, ਅੱਜ ਗੱਲ ਕਰਾਂਗੇ ਜੀ ਰੋਟੀ, ਕੱਪੜਾ ਔਰ ਮਕਾਨ ਦੇ ਵਿੱਚੋਂ ਮਕਾਨ ਦੀ, ਕਿਉਂਕਿ ਤੁਹਾਨੂੰ ਵੀ ਪਤਾ ਹੈ ਤਿੰਨੋਂ ਚੀਜ਼ਾਂ ਮੁੱਢਲੀਆਂ ਹਰ ਬੰਦੇ ਦੀ ਇੱਕ ਜ਼ਰੂਰਤ ਹੈ ਜੀ। ਤੇ ਆਪਾਂ ਮਕਾਨ ਬਾਰੇ ਅੱਜ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ ਮਕਾਨ ਬਾਰੇ?
ਆ ਸਭ ਤੋਂ ਪਹਿਲਾਂ VICHAR MANCH ਦੇ ਮੰਚ ਤੋਂ ਮੇਰੇ ਵੱਲੋਂ ਵੀ ਸਤਿ ਸ਼੍ਰੀ ਅਕਾਲ। Rupinder maan ਜੀ, ਬਹੁਤ ਖੂਬਸੂਰਤ ਗੱਲ ਕੀਤੀ ਹੈ, ਰੋਟੀ, ਕੱਪੜਾ ਤੇ ਮਕਾਨ, ਤੇ ਇਹਨਾਂ ਤਿੰਨਾਂ ਦੇ ਵਿੱਚੋਂ ਮਕਾਨ ਜਿਹੜੀ ਸਭ ਤੋਂ ਮੁੱਢਲੀ ਲੋੜ ਹੈ ਇਨਸਾਨ ਦੀ।
ਹਾਂਜੀ, ਮਕਾਨ, ਬਿਲਕੁਲ ਜੀ।
ਕੱਪੜੇ ਹਜ਼ਾਰਾਂ ਵਾਰ ਬਦਲਦੇ ਹਾਂ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਅਸੀਂ, ਰੋਟੀ ਦਿਨ ਦੇ ਵਿੱਚ ਤਿੰਨ ਵਾਰ ਤੋਂ ਵੀ ਵੱਧ ਖਾਂਦੇ ਹਾਂ ਅਸੀਂ, ਪਰ ਮਕਾਨ ਜ਼ਿੰਦਗੀ 'ਚ ਸਹੀ ਮਾਇਨਿਆਂ ਦੇ ਵਿੱਚ ਇੱਕ ਜ਼ਰੂਰ ਬਣਾਉਂਦੇ ਹਾਂ, ਹਰ ਇਨਸਾਨ ਆਪਣੇ ਪਰਿਵਾਰ ਵਾਸਤੇ ਬਣਾਉਂਦਾ ਹੈ।
ਹਾਂਜੀ ਹਾਂਜੀ,
ਤੇ ਮਕਾਨ ਬਾਰੇ ਗੱਲਬਾਤ ਕਰਨ ਵਾਸਤੇ ਸਾਡੇ ਸਟੂਡੀਓ 'ਚ ਅੱਜ ਮੌਜੂਦ ਨੇ ਪ੍ਰਭ ਗਿੱਲ ਜੀ।
ਬਿਲਕੁਲ।
ਪ੍ਰਭ ਗਿੱਲ ਜੀ, ਤੁਹਾਡਾ ਜੀ ਆਇਆਂ ਨੂੰ VICHAR MANCH ਦੇ ਮੰਚ।
ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਤੇ ਤੁਹਾਡੇ VICHAR MANCH ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਪ੍ਰਭ ਗਿੱਲ ਜੀ, ਜਿਵੇਂ Rupinder maan ਜੀ ਨੇ ਕਿਹਾ ਕਿ ਰੋਟੀ, ਕੱਪੜਾ ਤੇ ਮਕਾਨ, ਮਕਾਨ ਜਿਹਦੇ ਵਿੱਚੋਂ ਮੁੱਢਲੀ ਲੋੜ ਹੈ ਕਿਸੇ ਵੀ ਇਨਸਾਨ ਦੀ, ਜਾਂ ਮਕਾਨ ਨੂੰ ਦੂਜੇ ਸ਼ਬਦਾਂ 'ਚ ਜੇ ਮੈਂ ਥੋੜ੍ਹਾ ਜਿਹਾ ਹੌਲਾ ਕਰਕੇ ਗੱਲ ਕਰਾਂ ਵੀ ਕੋਈ ਪ੍ਰਾਪਰਟੀ ਖਰੀਦਣੀ ਜਾਂ ਜਾਇਦਾਦ ਖਰੀਦਣੀ, ਇੱਕ ਤਾਂ ਬਿਜ਼ਨਸ ਵਾਸਤੇ ਹੋ ਗਈ, ਇੱਕ ਇਨਵੈਸਟਮੈਂਟ ਹੋ ਗਈ, ਪਰ ਸਿਰਫ ਮਕਾਨ ਜਿਹਦੇ ਵਿੱਚ ਪਰਿਵਾਰ ਨੇ ਰਹਿਣਾ, ਉੱਥੇ ਆਪਣਾ ਪਰਿਵਾਰ ਨੂੰ ਪਾਲਣਾ, ਦਿਨ ਰਾਤ ਕੰਮ ਕਰਨ ਤੋਂ ਬਾਅਦ ਉੱਥੇ ਆ ਕੇ ਆਪਣਾ ਰਹਿਣ ਬਸੇਰਾ ਬੰਦੇ ਨੇ ਰੱਖਣਾ।
ਹਾਂਜੀ ਹਾਂਜੀ ਹਾਂਜੀ
ਇੱਕ ਮਕਾਨ ਖਰੀਦਣ ਵੇਲੇ, ਇੱਕ ਮਕਾਨ ਬਣਾਉਣ ਵੇਲੇ ਇੱਕ ਇਨਸਾਨ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ?
ਇਹ ਬਹੁਤ ਬਹੁਤ ਗੱਲਾਂ ਨੇ ਜੀ। ਹੁਣ ਅੱਜ ਕੱਲ੍ਹ ਤੇ ਪਹਿਲੀ ਤੇ ਗੱਲ ਜਿੱਦਾਂ ਮਾਰਕੀਟ ਬਹੁਤ ਜ਼ਿਆਦਾ ਮਹਿੰਗਾਈ ਹੋਈ ਪਈ ਹੈ ਸਾਰੇ ਪਾਸੇ। ਇੱਕ ਪਹਿਲੀ ਤੇ ਜੋ ਮੈਨੂੰ ਲੱਗਦਾ ਹੈ ਵੀ ਜਦੋਂ ਤੁਸੀਂ ਪਹਿਲਾਂ ਮਾਰਕੀਟ 'ਚ ਐਂਟਰ ਹੀ ਕਰਨਾ ਨਾ, ਉਹਦੇ ਤੁਸੀਂ ਇੱਕ ਆਪਣਾ ਬਜਟ ਵੇਖਣਾ ਜ਼ਰੂਰੀ ਹੈ।
ਜੀ ਜੀ
ਤੇ ਇਹ ਨਹੀਂ ਹੈ ਵੀ ਆਪਾਂ ਡ੍ਰੀਮ ਹੋਮ ਨਹੀਂ ਬਾਏ ਕਰਨਾ, ਪਹਿਲਾ ਘਰ ਜਿਹੜਾ ਆਪਣਾ ਵੀ ਅਸੀਂ ਸੋਚਿਆ, ਜਿੱਦਾਂ ਹੁਣ ਜੋ ਉਹਦੇ ਵਿੱਚ ਆਪਾਂ ਜੇ ਬੇਸਿਕਲੀ ਵੇਖਿਆ ਜਾਵੇ ਤੇ ਜ਼ਰੂਰਤ ਕੀ ਹੈ ਸਾਡੀ, ਉਹਦੇ ਹਿਸਾਬ ਨਾਲ ਚੱਲਿਆ ਜਾਵੇ। ਜਿੱਦਾਂ ਹੁਣ ਇੱਕ ਪਰਿਵਾਰ ਦੇ ਉਹ ਦੋ ਜੀਅ ਹੈ ਤੇ ਦੋ ਬੱਚੇ, ਉਹਨਾਂ ਦਾ ਤਿੰਨ ਕਮਰਿਆਂ ਦੇ ਘਰ ਦੇ ਨਾਲ ਬੜਾ ਵਧੀਆ ਸਰ ਸਕਦਾ।
ਹਾਂਜੀ ਹਾਂਜੀ,
ਬਿਲਕੁਲ ਜੀ
ਤੇ ਜੇ ਕਿਸੇ ਨੂੰ ਉਹ ਵੇਖੋ ਵੇਖੀ ਪੰਜ ਦੇ ਜਾਂ ਛੇ ਕਮਰਿਆਂ ਵਾਲਾ ਘਰ ਲੈਂਦੇ ਆ ਤੇ ਮਿਲੀਅਨ ਤੋਂ ਉੱਤੇ ਦੀ ਮਾਰਗੇਜ ਲੈ ਲੈਂਦੇ ਆ, ਫਿਰ ਥੋੜ੍ਹੀ ਫਿਰ ਬਜਟ ਦੀ ਪਰੇਸ਼ਾਨੀ ਹੋ ਜਾਂਦੀ, ਫਿਰ ਉਹ ਉਹ ਚੀਜ਼ ਉਹਨਾਂ ਵਾਸਤੇ ਸਟ੍ਰੈਸ ਬਣ ਜਾਂਦੀ।
ਜੀ ਜੀ।
ਬਿਲਕੁਲ ਜੀ, ਬਿਲਕੁਲ।
ਤੇ ਮਕਾਨ ਉਹੀ ਆਪਣੀ ਲੋੜ ਦੇ ਹਿਸਾਬ ਨਾਲ, ਆਪਣੇ ਬਜਟ ਦੇ ਹਿਸਾਬ ਨਾਲ ਤੇ ਲੋਕੇਸ਼ਨ ਵੇਖ ਕੇ, ਜਿੱਥੇ ਸਕੂਲ ਵਧੀਆ, ਜਿੱਥੇ ਬੱਚਿਆਂ ਨੇ ਸਕੂਲ ਜਾਣਾ, ਕ੍ਰਾਈਮ ਘੱਟ ਆ, ਸਾਰਾ ਕੁਝ ਇਦਾਂ ਦਾ ਹੋਵੇ ਤੇ ਉਹ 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 ਜ਼ਰੂਰੀ ਹੈ। ਉਹਦੀ ਇੰਨੀ ਕੁ ਪਹਿਲਾਂ ਤੁਸੀਂ ਜੇ ਆਪਣੀ ਐਜੂਕੇਸ਼ਨ ਕਰ ਲੈਂਦੇ ਜੇ ਵੀ ਵੇਖ ਲੈਂਦੇ ਜੇ ਸਾਰਾ ਕੁਝ ਵੀ ਸਾਨੂੰ ਚਾਹੀਦਾ ਕੀ ਹੈ ਤੇ ਕਿੱਥੇ ਚਾਹੀਦਾ, ਇਹੋ ਜਿਹੀਆਂ ਚੀਜ਼ਾਂ ਧਿਆਨ ਰੱਖਣੀਆਂ ਚਾਹੀਦੀਆਂ ਜਿਹੜੀਆਂ ਖਾਸ ਕਰਕੇ ਅੱਜ ਕੱਲ੍ਹ ਦੀ ਮਹਿੰਗੀ ਮਾਰਕੀਟ ਦੇ ਵਿੱਚ।
ਬਹੁਤ ਅੱਛੀ ਗੱਲ ਕੀਤੀ ਹੈ। ਦਰਸ਼ਕਾਂ ਨਾਲ ਵੀ ਗੱਲ ਸਾਂਝੀ ਕਰਨਾ ਚਾਹਾਂਗਾ ਕਿ ਮਕਾਨ ਖਰੀਦਣ ਤੋਂ ਪਹਿਲਾਂ ਜਿਹੜੀਆਂ ਮੁੱਢਲੀਆਂ ਚੀਜ਼ਾਂ ਨੇ, Rupinder Maan ਜੀ, ਜਿਵੇਂ ਇਹਨਾਂ ਨੇ ਦੱਸਿਆ ਕਿ ਲੋਕੇਸ਼ਨ ਦਾ ਵੇਖਣਾ ਬਹੁਤ ਜ਼ਰੂਰੀ ਹੈ, ਮੈਟਰ ਕਰਦੀ ਹੈ।
ਹਾਂਜੀ, ਮੈਟਰ ਕਰਦੀ ਹੈ ਜੀ, ਬਿਲਕੁਲ ਜੀ, ਮੈਟਰ। ਹੂੰ
ਅਗਰ ਬੱਚੇ ਤੁਹਾਡੇ ਸਕੂਲ ਗੋਇੰਗ ਨੇ, ਬੱਚਿਆਂ ਨੇ ਪੜ੍ਹਨਾ ਹੈ, ਨੀਅਰ ਬਾਈ ਸਕੂਲ ਕਿਹੜਾ ਹੈ ਜਿੱਥੇ ਜੇ ਵਾਕਿੰਗ ਡਿਸਟੈਂਸ ਤੇ ਮਿਲ ਜੇ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋਏਗੀ।
ਹਾਂਜੀ,
ਇਸ ਤੋਂ ਬਾਅਦ ਤੁਸੀਂ ਆਪਦੀ ਲੋੜ ਮੁਤਾਬਕ, ਜਾਣੀ ਕਿ ਆਪਣੀ ਚਾਦਰ ਤੋਂ ਪੈਰ ਜ਼ਿਆਦਾ ਬਾਹਰ ਨਹੀਂ ਕੱਢਣੇ ਤਾਂ ਜੋ ਤੁਹਾਨੂੰ ਮੋਰਗੇਜ ਦੇ ਵਿੱਚ ਹੀ ਫਸ ਕੇ ਰਹਿ ਜਾਓ।
ਬਿਲਕੁਲ ਜੀ, ਬਿਲਕੁਲ।
ਅੱਗੇ ਜੇ ਮੈਂ ਤੁਹਾਡੇ ਕੋਲ ਇੱਕ ਸਵਾਲ ਦੇ ਵਿੱਚੋਂ ਸਵਾਲ ਨਿਕਲਦਾ ਹੈ, ਜਦੋਂ ਤੁਸੀਂ ਗੱਲ ਕੀਤੀ ਕਿ ਡ੍ਰੀਮ ਹਾਊਸ, ਹਰੇਕ ਇਨਸਾਨ ਦਾ ਇੱਕ ਸੁਪਨਾ ਹੁੰਦਾ ਹੈ ਇੱਕ ਵਧੀਆ ਘਰ ਬਣਾਉ, ਵਧੀਆ ਘਰ ਲੈਣਾ।
ਹਾਂਜੀ, ਘਰ ਲੈਣਾ।
ਜਦੋਂ ਉਹ ਸੁਪਨੇ ਨੂੰ ਪੂਰੇ ਕਰ ਰਿਹਾ ਹੁੰਦਾ ਤੇ ਬੇਸਿਕਲੀ ਕਿਸ ਕੁ ਸਟੇਜ ਤੇ ਜਾ ਕੇ ਉਹਨੂੰ ਇਹ ਸੋਚਣਾ ਚਾਹੀਦਾ ਵੀ ਹੁਣ ਮੇਰੇ ਸੁਪਨੇ ਪੂਰੇ ਹੋਣ ਵਾਲੇ ਨੇ, ਜਾਂ ਮੈਂ ਦੂਜੇ ਸ਼ਬਦਾਂ 'ਚ ਕਹਾਂ ਕਿੰਨੇ ਕੁ ਪਰਸੈਂਟ ਉਹ ਆਪਦੇ ਪੱਲਿਓਂ ਪਾ ਸਕਦਾ ਸੁਪਨੇ ਤੇ ਬਾਕੀ ਦੂਸਰੇ ਅਦਾਰੇ ਉਹਦੀ ਮਦਦ ਕਰ ਸਕਦੇ ਨੇ?
ਵੇਖੋ, ਇੱਕ ਤੇ ਆਪਾਂ ਨੂੰ ਇੱਥੇ ਬੈਂਕ ਦੀ ਤੇ ਮਦਦ ਦੀ ਲੋੜ ਪੈਂਦੀ ਹੈ। ਜੇ ਆਪਾਂ ਡ੍ਰੀਮ ਹੋਮ ਦੀ ਗੱਲ ਕਰੀਏ ਵੀ ਉਹ ਆਪਾਂ ਪਹਿਲਾਂ ਜਦੋਂ ਸਟੈਪ ਇਨ ਕਰਨਾ ਮਾਰਕੀਟ ਦੇ ਵਿੱਚ, ਉਦੋਂ ਇੱਕ ਆਪਾਂ ਬੇਸਿਕ ਆਪਣੀਆਂ ਲੋੜਾਂ ਦੇ ਹਿਸਾਬ ਨਾਲ ਕਰਨਾ ਤੇ ਡ੍ਰੀਮ ਹੋਮ ਆਪਣਾ ਬਣਾਉਣਾ ਹੈ, ਉਹ ਉਹ ਤੁਸੀਂ ਉਹਦਾ ਵੀ ਸਮਾਂ ਆ ਜਾਂਦਾ ਜਦੋਂ ਇੱਕ ਤੇ ਥੋੜਾ ਸਮਾਂ ਤੁਸੀਂ ਜੇ ਇੱਕ ਪ੍ਰਾਪਰਟੀ ਦੇ ਵਿੱਚ ਰਹਿ ਲੈਂਦੇ, ਜੇ ਤੁਹਾਡਾ ਸਟੈਪ ਸਟੈਪ ਇਨ ਹੋ ਗਿਆ, ਉਹਦੀ ਵੀ ਇਕੁਇਟੀ ਵੱਧਦੀ ਹੈ, ਤੁਹਾਨੂੰ ਐਪਰੀਸ਼ੀਏਸ਼ਨ ਮਿਲਦਾ ਹੈ, ਕੁਝ ਤੁਸੀਂ ਆਪਣੀ ਸੇਵਿੰਗ ਕਰ ਲੈਂਦੇ ਜੇ, ਫਿਰ ਫਿਰ ਡੈਫੀਨਿਟਲੀ ਤੁਸੀਂ ਆਪਣਾ ਕੋਈ ਡ੍ਰੀਮ ਹੋਮ ਬਾਏ ਕਰੋ।
ਜੀ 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 ਜੀ। ਜੇ ਮੈਂ ਜੇ ਮੈਂ ਕਲੀਅਰ ਜੇ ਸ਼ਬਦਾਂ 'ਚ ਪੁੱਛਾਂ ਵੀ ਐਜ਼ ਏ ਜੇ ਮੈਥਮੈਟਿਕਲੀ ਕਿ ਕਿੰਨੇ ਪਰਸੈਂਟ ਇਨਸਾਨ ਨੂੰ ਆਪਦੇ ਪੱਲਿਓਂ ਪੈਸੇ ਪਾਉਣੇ ਚਾਹੀਦੇ ਨੇ ਜਿਹੜੇ ਇੱਕ ਹੈਂਡਸਮ ਮੌਰਗੇਜ ਰੇਸ਼ੋ ਕਹਾ ਸਕਦੀ ਹੈ?
ਹਾਂਜੀ, ਵੀਹ ਪਰਸੈਂਟ ਤੇ ਉਹ ਹਰ ਕਿਸੇ ਭਾਵੇਂ ਡ੍ਰੀਮ ਹੋਮ ਹੈ ਜਾਂ ਪਹਿਲਾਂ ਵੀ ਹੈ, ਜੇ ਤਾਂ ਤੁਸੀਂ ਵੀਹ ਪਰਸੈਂਟ ਐਟ ਲੀਸਟ ਕੋਲੋਂ ਪਾ ਲਓ ਤੇ ਫਿਰ ਤੁਹਾਡੀ ਜਿਹੜੀ ਮਾਰਗੇਜ ਹੈ ਜਿਹੜੀ ਉਹ ਸੌਖੇ ਰਹੋਗੇ।
ਜੀ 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 ਜੀ।
ਜਿੱਦਾਂ ਹੁਣ ਆਪਾਂ ਅੱਜ ਕੱਲ੍ਹ ਹੋ ਤੇ ਜਾਂਦਾ, ਜਿੱਦਾਂ ਪੰਜ ਪਰਸੈਂਟ ਤੇ ਵੀ ਹੋ ਜਾਂਦਾ ਹੈ, ਉਹ ਹੋਮ ਸਟਾਰਟ ਕਰਕੇ ਕੋਈ ਗਵਰਨਮੈਂਟ ਦੀ ਹੈਗੀ ਹੈ ਪੰਜ ਪਰਸੈਂਟ ਤੇ, ਪਰ ਉਹ ਤੁਹਾਡੀ ਜਿਹੜੀ ਪਚਾਨਵੇਂ ਪਰਸੈਂਟ ਮਾਰਗੇਜ ਜਿਹੜੀ ਤੁਹਾਨੂੰ ਬਹੁਤ ਫਿਰ ਮਹਿੰਗੀ ਪੈਂਦੀ ਹੈ, ਮਹਿੰਗੀ ਪੈਂਦੀ।
ਹਾਂਜੀ, ਮਹਿੰਗੀ ਪੈ ਜਾਂਦੀ ਤੇ ਇਹਦੇ ਨਾਲ ਇੱਕ ਇੰਸ਼ੋਰੈਂਸ ਤੇ ਵੀ ਅਸਰ ਪੈਂਦਾ ਜੀ, ਹੈ ਨਾ?
ਉਹ ਹਾਂਜੀ, ਐਲ ਐਮ ਆਈ ਤੁਹਾਨੂੰ ਇੰਸ਼ੋਰੈਂਸ ਦੇਣੀ ਪੈਂਦੀ ਹੈ।
ਹਾਂ, ਬਿਲਕੁਲ ਬਿਲਕੁਲ।
ਉਹ ਉਹ ਚਲੋ ਉਹ ਤੇ ਦਸ ਕੁ ਹਜ਼ਾਰ ਡਾਲਰ ਵਨ ਟਾਈਮ ਤੁਹਾਡੀ ਲੱਗਦੀ ਹੈ, ਚਲੋ ਉਹ ਤੇ ਹੋ ਜਾਂਦਾ, ਬਟ ਤੁਹਾਡੀ ਜਿਹੜੀ ਵੀ ਜਿਹੜੀ ਰੈਗੂਲਰ ਜਿਹੜੀ ਕਿਸ਼ਤ ਹੈ ਉਹ ਬੜੀ ਜ਼ਿਆਦਾ ਵੱਧ ਜਾਂਦੀ ਹੈ।
ਓਕੇ। ਹਾਂਜੀ, ਹਾਂ
ਉਸ ਚੀਜ਼ ਤੇ ਬੜਾ ਇਫੈਕਟ। ਆਲਵੇਜ਼ ਮੇਰਾ ਜੋ ਮੰਨਣਾ ਹੈ ਵੀ ਵੀਹ ਪਰਸੈਂਟ ਜੇ ਤੁਸੀਂ ਡਾਊਨ ਪੇਮੈਂਟ ਕਰਦੇ ਦਾ ਮਤਲਬ ਵੀ ਤੁਸੀਂ ਘਰ ਲੈਣ ਵਾਸਤੇ ਰੈਡੀ ਜੇ, ਭਾਵੇਂ ਤੁਹਾਡਾ ਉਹ ਡ੍ਰੀਮ ਹੋਮ ਜਾਂ ਪਹਿਲਾ ਘਰ ਹੈ ਜਾਂ ਜਿੱਦਾਂ ਵੀ ਹੈ, ਵੀ ਮਿਨੀਮਮ ਆਪਣਾ ਟਾਰਗੇਟ ਰੱਖੋ ਵੀ ਵੀਹ ਪਰਸੈਂਟ ਤੁਸੀਂ ਕਰ।
ਹਾਂ।
ਸੋ ਕੁੱਲ ਮਿਲਾ ਕੇ ਦਰਸ਼ਕਾਂ ਨਾਲ ਇਹ ਗੱਲ ਬਿਲਕੁਲ ਕਲੀ
ਮੇਰਾ ਛੋਟਾ ਜਿਹਾ ਕੁਐਸਚਨ ਹੈ ਜੀ ਇੱਥੇ ਕਿ ਕੀ ਇਹ ਦੋਨੋਂ ਚੀਜ਼ਾਂ ਇਕੱਠੀਆਂ ਕਰਨੀਆਂ ਚਾਹੀਦੀਆਂ, ਡ੍ਰੀਮ ਹਾਊਸ ਤੇ ਪਹਿਲਾ ਘਰ?
ਹਾਂਜੀ ਹਾਂਜੀ
ਕਿਉਂਕਿ ਕਈ ਲੋਕਾਂ ਦਾ ਮੰਨਣਾ ਇਹ ਹੈ ਕਿ ਪਹਿਲਾ ਘਰ ਜਿੱਦਾਂ ਦਾ ਤੁਹਾਨੂੰ ਮਿਲਦਾ ਲੈ ਲਓ, ਹੈ ਨਾ, ਛੋਟਾ ਹੈ, ਵੱਡਾ ਹੈ, ਯੂਨਿਟ ਹੈ, ਪਰ ਜੇ ਕਦੇ ਡ੍ਰੀਮ ਹਾਊਸ ਲੈਣਾ ਉਹ ਬਾਅਦ ਦੀਆਂ ਗੱਲਾਂ ਹੈ ਜੀ, ਜੇ ਤੁਹਾਡਾ ਬਜਟ ਇਜਾਜ਼ਤ ਦਿੰਦਾ।
ਹਾਂਜੀ, ਡੈਫੀਨਿਟਲੀ। ਹਾਂਜੀ,
ਬਟ ਇਹ ਇਹਦੇ ਕਿੰਨੀ ਕੁ ਸੱਚਾਈ ਹੈ ਜੀ ਇਹਦੇ 'ਚ?
ਇਹ ਬਿਲਕੁਲ ਗੱਲ ਸਹੀ ਹੈ ਵੀ ਡ੍ਰੀਮ ਹੋਮ ਲਈ ਤੁਸੀਂ ਵੇਟ ਕਰ ਲਓ।
ਹਾਂਜੀ,
ਜੇ ਤੁਹਾਡਾ ਬਜਟ, ਕਈ ਹੁਣ ਕਈਆਂ ਦੀ ਇਨਕਮ ਬਹੁਤ ਜ਼ਿਆਦਾ ਹੈ ਜੀ, ਸਟਾਰਟਿੰਗ ਤੋਂ ਦੋਵੇਂ ਜੀ ਵਧੀਆ, ਉਹ ਭਾਵੇਂ ਪਹਿਲਾਂ ਵੀ ਘਰ ਆਪਣਾ ਡ੍ਰੀਮ ਹੋਮ ਲੈ ਸਕਦਾ ਹਨਾ।
ਹਾਂ, ਡ੍ਰੀਮ ਹਾਊਸ ਲੈ ਸਕਦੇ ਹਾਂ।
ਪਰ ਇਹ ਆਪਾਂ ਉਹਨਾਂ ਦੀ ਗੱਲ ਕਰਦੇ ਹਾਂ ਵੀ ਜਦੋਂ ਹੁਣ ਮੈਂ ਆਪਣੇ ਸਰਕਲ ਦੇ ਵਿੱਚ ਬੜੇ ਮੇਰੇ ਯਾਰ ਦੋਸਤ ਜਿਹੜੇ ਮੈਂ ਵੇਖੇ ਆ ਵੀ ਉਹਨਾਂ ਨੇ ਘਰ ਤੇ ਵੇਖ ਲਿਆ ਵੀ ਤੁਸੀਂ ਭਾਜੀ ਨੇ ਪੰਜ ਬੈੱਡਰੂਮ ਲਿਆ ਵਾ, ਮੈਂ ਛੇ ਬੈੱਡਰੂਮ ਲੈਣਾ। ਉਹ ਫਿਰ ਕੀ ਹੋਇਆ ਕਿ ਵੀ ਦੋਵੇਂ ਜੀ ਸੱਤੇ ਸੱਤੇ ਦਿਨ ਕੰਮ ਕਰੀ ਜਾਂਦੇ ਆ ਤੇ ਦੋਵਾਂ ਦੀ ਇਨਕਮ ਮੌਰਗੇਜ ਦੇ ਵਿੱਚ ਜਾਈ ਜਾਂਦੀ। ਉਹ ਫਿਰ
ਕਹਿ ਦਿੰਦੇ ਆ, ਤਾਏ ਦੀ ਧੀ ਚੱਲੀ ਮੈਂ ਕਿਉਂ ਰਹਿ ਗਈ।
ਮੈਂ ਕਿਉਂ ਰਹਿ ਗਈ ਇਕੱਲੀ, ਤੇ ਉਹ ਘਰ ਦੇ ਵਿੱਚ ਇੱਕ ਰਹਿਣ ਦਾ ਤੇ ਮੌਕਾ ਮਿਲਿਆ ਹੀ ਨਾ।
ਹੂੰ
ਹਾਂ,
ਉਹ ਇੱਕ ਘਰ ਤੁਹਾਨੂੰ ਜਦੋਂ ਤੁਸੀਂ ਆਉਂਦੇ ਜੇ ਸਟ੍ਰੈਸ ਲੱਗਣ ਲੱਗ ਪਿਆ ਵੀ ਹਾਂ ਵੀ ਮੈਂ ਇਹਦੀ ਕਿਸ਼ਤ ਆ ਗਈ ਹਨਾ, ਉਹਦੇ ਖਰਚੇ ਆ ਗਏ, ਉਹ ਇੱਕ ਉਹ ਚੀਜ਼ ਹੋ ਜਾਂਦੀ। ਇੱਕ ਤੁਹਾਡਾ ਜਦੋਂ ਪਹਿਲਾਂ ਤੁਸੀਂ ਬਜਟ ਦੇ ਹਿਸਾਬ ਨਾਲ ਲੈਂਦੇ ਜੇ ਨਾ,
ਜੀ ਜੀ
ਤੇ ਤੁਹਾਡੇ ਕੋਲ ਫੇਰ ਸੇਵਿੰਗ ਵੀ ਆਉਂਦੀ ਹੈ, ਉਹ ਬੰਦਾ ਥੋੜਾ ਜਿਹਾ ਕੰਫਰਟੇਬਲ ਫੀਲ ਕਰਦਾ, ਫਿਰ ਉਹਦਾ ਦਿਮਾਗ ਵੀ ਕੰਮ ਕਰਦਾ ਵੀ ਮੈਂ ਇੱਕ ਇਨਵੈਸਟਮੈਂਟ ਪ੍ਰਾਪਰਟੀ ਲੈ ਲਾਂ, ਮੈਂ ਆਪ ਬਿਜ਼ਨਸ ਲੈ ਲਾਂ, ਮੈਂ ਰੈਸਟੋਰੈਂਟ ਲੈ ਲਾਂ, ਮੈਂ ਕੁਛ ਕਰ ਲਾਂ।
ਜੀ
ਤੇ ਉਹ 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 ਚੀਜ਼ ਜਿਹੜੀ ਉਹ ਜਦੋਂ ਫਿਰ ਤੁਸੀਂ ਇੱਕਦਮ ਸਾਰੀ ਮੌਰਗੇਜ 'ਚ ਹੀ ਜਾਈ ਜਾਂਦੀ, ਉਹ ਤੁਹਾਡੇ ਬਿਜ਼ਨਸ ਵੀ ਖਤਮ ਹੁੰਦੇ ਆ, ਉਹ ਤੁਹਾਡਾ ਸਟ੍ਰੈਸ ਰਹਿੰਦਾ। ਤਾਂ ਕਰਕੇ ਆਪਾਂ ਐਡਵਾਈਸ ਕਰਦੇ ਹਾਂ ਲੜਾਈ ਦੇ ਕਾਰਨ
ਲੜਾਈ ਦੇ ਕਾਰਨ ਵੀ ਬਣਦੇ ਆ ਜੀ। ਬਿਲਕੁਲ।
ਮਤਲਬ ਕੁੱਲ ਮਿਲਾ ਕੇ ਜਿੰਨੀ ਤੁਸੀਂ ਗੱਲ ਦੱਸੀ, ਉਹਦੇ ਚ ਤਿੰਨ ਪੁਆਇੰਟ ਮੈਂ ਅਗਰ ਦਰਸ਼ਕਾਂ ਨਾਲ ਸਾਂਝੇ ਕਰਾਂ ਤੇ ਉਹ ਤਿੰਨ ਮੇਨ ਚੀਜ਼ਾਂ ਇਹ ਨੇ ਕਿ ਸਭ ਤੋਂ ਪਹਿਲਾਂ ਜੇ ਤੁਸੀਂ ਕੋਈ ਵੀ ਘਰ ਖਰੀਦਣਾ ਤੇ ਵੀਹ ਪਰਸੈਂਟ ਜਿਹੜੀ ਪੱਲਿਓਂ ਪੈਸੇ ਪਾਉਣੇ ਨੇ ਉਹਨੂੰ ਡਾਊਨ ਪੇਮੈਂਟ ਦੇ ਤੌਰ ਤੇ। ਫਾਰ ਐਗਜ਼ਾਮਪਲ, ਤੁਹਾਡੇ ਕੋਲ ਦੋ ਲੱਖ ਡਾਲਰ ਹੈ ਤੇ ਮੈਕਸਿਮਮ ਇੱਕ ਮਿਲੀਅਨ ਤੋਂ ਜ਼ਿਆਦਾ ਘਰ ਤੁਸੀਂ ਨਹੀਂ ਬਾਏ ਕਰਨਾ।
ਹਾਂ,
ਦੂਸਰੀ ਗੱਲ ਹੈ ਵੀ ਆਪਣੀ ਚਾਦਰ ਦੇ ਮੁਤਾਬਕ ਪੈਰ ਪਸਾਰਨੇ ਨੇ ਤਾਂ ਜੋ ਤੁਸੀਂ ਹਸਬੈਂਡ ਵਾਈਫ ਇੱਕ ਹੈਂਡਸਮ ਟਾਈਮ ਆਪਣੀ ਫੈਮਿਲੀ ਨੂੰ ਦੇ ਸਕੋ। ਇਹ ਨਹੀਂ ਕਿ ਸੱਤੇ ਦਿਨ ਕੰਮ ਕਰ ਰਹੇ ਹੋ ਤੇ ਜਿਸ ਮਕਸਦ ਵਾਸਤੇ ਘਰ ਬਣਾਇਆ ਉਹ ਬਿਲਕੁਲ ਹੀ ਭੁੱਲ ਭੁੱਲ ਜਾਓ।
ਬਿਲਕੁਲ ਜੀ, ਬਿਲਕੁਲ। ਤੁਸੀਂ ਉਹ ਘਰ ਵੜ ਵੀ ਨਹੀਂ ਰਹੇ,
ਘਰ ਵੜ
ਹਾਂ ਹਾਂ
ਸਿਰਫ ਉਹਦੀ ਕਿਸ਼ਤਾਂ ਤਾਰਨ ਲਈ, ਹਨਾ। ਬਿਲਕੁਲ ਜੀ, ਬਿਲਕੁਲ।
ਮੈਂ ਸੌਰੀ ਤੁਹਾਡੀ ਗੱਲ ਵਿੱਚ ਲਈ ਸੀ ਵੀ ਇੱਕ ਆਪਾਂ ਜਦੋਂ ਕੋਸ਼ਿਸ਼ ਇਹ ਕਰਨੀ ਜਦੋਂ ਪਹਿਲਾ ਘਰ ਲੈਣਾ, ਇਹ ਇਹ ਮੋਸਟਲੀ ਵੈਸੇ ਤੇ ਬੜੇ ਸਮਾਰਟ ਆ ਲੋਕ ਸਾਰੇ, ਉਹਨਾਂ ਨੂੰ ਪਤਾ ਵੀ ਆ, ਬਟ ਵੀ ਜਿਹੜਾ ਯੂਨਿਟ ਤੇ ਜਾਂ ਟਾਊਨ ਹਾਊਸ ਦੇ ਨਾਲੋਂ ਪ੍ਰੈਫਰ ਕਰਨਾ ਹੈ ਵੀ ਕੋਈ ਲੈਂਡ ਬਲਾਕ ਇੰਡੀਵਿਜੂਅਲ ਤੁਹਾਨੂੰ ਘਰ ਮਿਲ ਜੇ, ਉਹਦੀ ਉਹਦੀ ਐਪਰੀਸ਼ੀਏਸ਼ਨ ਜ਼ਿਆਦਾ ਹੈ ਉਹ, ਕਿਉਂਕਿ ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕਰਦੇ ਹਾਂ ਵੀ ਬਿਲਡਿੰਗ ਦੀ ਜਿਹੜੀ ਆ ਉਹ ਡੈਪਰੀਸ਼ੀਏਟ ਹੋਣੀ ਹੈ ਤੇ ਲੈਂਡ ਜਿਹੜੀ ਐਪਰੀਸ਼ੀਏਟ ਹੋਣੀ ਹੈ।
ਜੀ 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 ਇਹ ਇਸ ਇਸ ਇਸੇ ਚੀਜ਼ ਨੂੰ ਥੋੜਾ ਜਿਹਾ ਜੇ ਆਸਾਨ ਸ਼ਬਦਾਂ 'ਚ ਦਰਸ਼ਕਾਂ ਵਾਸਤੇ ਜੇ ਤੁਸੀਂ ਦੱਸੋ ਵੀ ਮਕਾਨ ਜਿਹੜਾ ਬਣਿਆ ਹੋਇਆ ਇੱਕ ਪਲਾਟ ਦੇ ਉੱਤੇ, ਪਲਾਟ ਤੇ ਮਕਾਨ ਨੂੰ ਅਲੱਗ-ਅਲੱਗ ਕਰਕੇ ਤੁਸੀਂ ਮ- ਕੀਮਤ ਦੇ ਵਾਧੇ ਮੁਤਾਬਕ ਜਾਂ ਕੀਮਤ ਦੇ ਘਾਟੇ ਮੁਤਾਬਕ ਕਿਸ ਤਰ੍ਹਾਂ ਦਰਸ਼ਕਾਂ ਨੂੰ ਦੱਸਣਾ ਚਾਹੋਗੇ?
ਹਾਂਜੀ, ਜਿੱਦਾਂ ਉਹ ਆਪਾਂ ਜਿੱਦਾਂ ਵੇਖੋ ਵੀ ਜਿਹੜਾ ਯੂਨਿਟ ਆ ਉਹਦੇ 'ਚ ਉਹਦੇ 'ਚ ਜ਼ਮੀਨ ਨਹੀਂ ਹੈਗੀ ਆਪਣੀ, ਉਹ ਕੱਲੀ ਬਿਲਡਿੰਗ ਹੀ ਆਪਾਂ ਬਾਈ ਕੇ ਬਾਏ, ਤੇ ਬਿਲਡਿੰਗ ਸਮੇਂ ਦੇ ਨਾਲ ਉਹਦੀ ਵੀ ਕੀਮਤ ਘਟਦੀ ਜਾਣੀ ਹੈ।
ਜੀ ਬਿਲਡਿੰਗ ਤੁਸੀਂ ਬਾਈ ਕਰਦੇ ਹੋ। ਜੀ ਜੀ
ਵੈਸੇ ਤੇ ਅੱਜ ਜਿੱਦਾਂ ਹੁਣ ਇੱਕ ਕੋਵਿਡ ਦੇ ਵਿੱਚ ਪ੍ਰਾਈਸਾਂ ਤੇ ਉਹਨਾਂ ਦੀਆਂ ਵੀ ਵਧੀਆਂ, ਬਟ ਓਨੀ ਸਪੀਡ ਨਾਲ ਨਹੀਂ ਵਧੀਆਂ ਜਿੰਨੀ ਇੱਕ ਘਰ ਦੀ, ਜਿੱਦਾਂ ਜਿਹਦੇ ਵਿੱਚ ਲੈਂਡ ਬਲਾਕ ਹੈਗਾ ਤੇ ਉਹਦੇ ਉੱਤੇ ਘਰ ਹੈਗਾ, ਜਿੰਨੀ ਉਹਦੀ ਸਪੀਡ ਨਾਲ ਵਧੀ।
ਹੂੰ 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 ਜੀ ਜੀ ਜੀ
ਤੇ ਉਹਦਾ ਨਾਰਮਲੀ ਜਿਹੜੀ ਹੈ ਨਾ ਵੀ ਉਹ ਲੈਂਡ ਦੀ ਜਿਹੜੀ ਕੀਮਤ ਹੈ ਉਹ ਵੱਧਦੀ ਹੈ, ਤੇ ਜੇ ਤੁਸੀਂ ਯੂਨਿਟ ਦੇ ਵਿੱਚ ਜੇ ਉਹ ਬਿਲਡਿੰਗ ਦੀ ਘਟਣੀ ਹੈ ਤੇ ਇਧਰੋਂ ਲੈਂਡ ਦੀ ਜਿਹੜਾ ਇਹਦਾ ਘਰ ਹੈ ਉਹਦੀ ਉਹਦੀ ਪ੍ਰਾਈਸ ਤੇ ਘਟੂਗੀ ਬਿਲਡਿੰਗ ਦੀ, ਪਰ ਤੁਹਾਡੀ ਲੈਂਡ ਦੀ ਪ੍ਰਾਈਸ ਅਪ ਜਾਈ ਜਾਣੀ ਹੈ।
ਜੀ
ਤੇ ਓਵਰਆਲ ਤੇ
ਜਾਣੀ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਕਿਸੇ ਇੱਕ ਇਨਸਾਨ ਨੇ ਮੰਨ ਲਓ ਕੋਈ ਢਾਈ ਲੱਖ ਦਾ ਬਲਾਕ ਲਿਆ ਤੇ ਢਾਈ ਲੱਖ ਦੇ ਉੱਪਰ ਕੰਸਟਰਕਸ਼ਨ ਕਰਾ ਲਈਏ, ਆਲ ਟੁਗੇਦਰ ਪੰਜ ਲੱਖ ਦਾ ਇੱਕ ਮਕਾਨ ਹੋ ਗਿਆ, ਤੇ ਹੁਣ ਮ- ਕੀਮਤ ਸਾਲ ਬਾਅਦ ਪਲਾਟ ਦੀ ਕੀਮਤ ਹੋ ਸਕਦਾ ਸਾਢੇ ਤਿੰਨ ਲੱਖ ਹੋ ਜੇ, ਪਰ ਦੂਜੇ ਪਾਸਿਓਂ ਮਕਾਨ ਦੀ ਕੀਮਤ ਢਾਈ ਲੱਖ ਤੋਂ ਘੱਟ ਕੇ ਦੋ ਲੱਖ ਰਹਿ ਜੇ, ਅਲਟੀਮੇਟਲੀ ਪੰਜਾਹ ਹਜ਼ਾਰ ਦਾ ਗੇਨ ਹੋਇਆ।
ਹਾਂਜੀ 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 ਹਾਂਜੀ, ਇਦਾਂ ਹੀ। ਇਹ ਨਹੀਂ, ਉਹ ਘਟਦੀ ਤੇ ਨਹੀਂ ਗੀ, ਪਰ ਉੱਦਾਂ ਜੇ ਗੱਲ ਵੇਖੋ ਜਿੱਦਾਂ ਵੀ ਜਿਹੜਾ ਘਰ ਹੁਣ ਦੋ ਹਜ਼ਾਰ ਪੰਦਰਾਂ ਦਾ ਬਣਿਆ ਤੇ ਇੱਕ ਘਰ ਜਿਹੜਾ ਦੋ ਹਜ਼ਾਰ ਵੀਹ ਦਾ ਬਣਿਆ, ਹੁਣ ਉਹ ਦੋ ਹਜ਼ਾਰ ਪੰਦਰਾਂ ਵਾਲੇ ਦੀ ਵੈਲਿਊ ਤੁਹਾਨੂੰ ਘੱਟ ਮਿਲਣੀ ਹੈ ਤੇ ਵੀਹ ਵਾਲੇ ਦੀ ਵੈਲਿਊ ਤੁਹਾਨੂੰ ਵੱਧ ਮਿਲ ਜਾਣੀ।
ਜੀ ਜੀ
ਤੁਹਾਡੀ ਉਹ ਬਿਲਡਿੰਗ ਤੇ ਪੁਰਾਣੀ ਹੋਣੀ ਹੋਣੀ ਡੈਪਰੀਸ਼ੀਏਟ ਹੋਣੀ ਹੈ ਵੀ ਉਹਦੀ ਪ੍ਰਾਈਸ ਘਟਣੀ ਹੈ।
ਠੀਕ ਹੈ।
ਆਬਵੀਅਸਲੀ ਜੇ ਆਪਾਂ ਮੰਨ ਲਓ ਬਾਏ ਕਰਨ ਜਾਂਦੇ ਆ ਤੇ ਆਪਾਂ ਵੇਖਣਾ ਹੈ ਵੀ ਘਰ ਜਿਹੜਾ ਜੇ ਮੰਨ ਲਓ ਵੀਹ ਵਾਲਾ ਬਣਿਆ ਉਹ ਲਈਏ ਤੇ ਜਾਂ ਪੰਦਰਾਂ ਵਾਲਾ ਲਈਏ, ਉਹ ਉਹਦੀ ਤੁਸੀਂ ਜੇ ਤੁਹਾਨੂੰ ਕਹਿੰਦੇ ਵੀ ਵੀਹ ਵਾਲਾ ਪੰਦਰਾਂ ਵਾਲਾ ਲੈ ਲਓ, ਤੁਸੀਂ ਕਹਿਣਾ ਫਿਰ ਇਹਦੇ ਮੈਂ ਪੈਸੇ ਘੱਟ ਦੇਣੇ ਕਿਉਂਕਿ ਉਹ ਪੁਰਾਣਾ ਹੈ, ਹਨਾ, ਵੀ ਉਹਦੇ ਨਾਲ ਉਹਦੀ ਮਾਰਕੀਟ ਵੈਲਿਊ ਉਹਦੀ ਘੱਟ ਗਈ।
ਪੁਰਾਣਾ।
ਮਾਨ ਸਾਹਿਬ, ਤੁਸੀਂ ਕੀ ਮਤਲਬ ਇਹ ਸੋਚਦੇ ਇਸ ਵਿਸ਼ੇ ਤੇ? ਮੈਨੂੰ ਮੈਨੂੰ ਲੱਗਦਾ ਵੀ ਇਹਨਾਂ ਕੋਲੋਂ ਪੁੱਛਣਾ ਬਣਦਾ ਹੈ, ਦਰਸ਼ਕਾਂ ਵਾਸਤੇ ਵੀ ਜ਼ਰੂਰੀ ਹੈ ਇਹ ਸਵਾਲ ਵੀ ਮਕਾਨ ਇੱਕ ਬਲਾਕ ਬਾਈ ਕਰਕੇ ਖੁਦ ਬਣਾਉਣਾ ਚਾਹੀਦਾ ਜਾਂ ਇੱਕ ਬਣਿਆ ਬਣਾਇਆ ਮਕਾਨ ਲੈਣਾ ਚਾਹੀਦਾ?
ਹਾਂਜੀ,
ਕਿਹੜਾ ਵਾਈਜ਼ ਡਿਸੀਜਨ ਹੈ ਜਦੋਂ ਤੁਸੀਂ ਪਹਿਲਾ ਮਕਾਨ ਖਰੀਦਣਾ ਹੈ?
ਬਿਲਕੁਲ ਜੀ, ਮੇਰਾ ਵੀ ਇਹੀ ਕੁਐਸਚਨ।
ਹਾਂਜੀ, ਇੱਕ ਇਹ ਨਾ ਬੜਾ ਕਾਮਨ ਜੀ ਅੱਜ ਨਾ ਅੱਜ ਕੱਲ੍ਹ ਆਪਣੇ ਇੱਥੇ ਖਾਸ ਕਰਕੇ ਸਾਊਥ australia ਦੀ ਹੈਗੀ ਹੈ ਨਾ ਵੀ ਗਵਰਨਮੈਂਟ ਦੀ ਗ੍ਰਾਂਟ ਆ ਵੀ ਸਾਢੇ ਛੇ ਲੱਖ ਤੱਕ ਉਹ ਤੁਹਾਨੂੰ ਸਟੈਂਪ ਡਿਊਟੀ ਨਹੀਂ ਪੈਂਦੀ ਫਸਟ ਹੋਮ ਬਾਇਰ ਨੂੰ।
ਹਾਂਜੀ।
ਤੇ ਉਹ ਸਾਰਿਆਂ ਨੂੰ ਇੰਜ ਲੱਗਦਾ ਵੀ ਅਸੀਂ ਨਾ ਕਿਤੇ ਨਾ ਕਿਤੇ ਸਾਢੇ ਛੇ ਵਾਲਾ ਘਰ ਲੱਭ ਲਈਏ ਵੀ ਨਵਾਂ ਘਰ ਮਿਲ ਜੇ ਤੇ ਅਸੀਂ ਸਟੈਂਪ ਡਿਊਟੀ ਤੋਂ ਬਚ ਜਾਈਏ। ਪਰ ਉਹਦੇ ਵਿੱਚ ਇਹ ਆ ਵੀ ਜੇ ਤੁਸੀਂ ਲੈਂਡ ਬਲਾਕ ਬਾਏ ਕਰ ਲਓ ਚਾਰ ਲੱਖ ਤੱਕ ਤੇ ਤੁਹਾਨੂੰ ਉਹਦੀ ਸਟੈਂਪ ਡਿਊਟੀ ਨਹੀਂ ਪੈਣੀ, ਤੇ ਪਲੱਸ ਜਦੋਂ ਤੁਸੀਂ ਉਹਦੇ ਤੇ ਕੰਸਟਰਕਸ਼ਨ ਕਰਵਾਓਗੇ ਤੁਹਾਨੂੰ ਉਹਦੇ 'ਚ ਪੰਦਰਾਂ ਹਜ਼ਾਰ ਗ੍ਰਾਂਟ ਵੀ ਮਿਲ ਜਾਣੀ building the on top of that.
ਜੀ ਜੀ on top of that. ਹੂੰ
ਉਹ ਜਦੋਂ ਆਪਾਂ ਬਿਲਡਿੰਗ ਸਟਾਰਟ ਹੁੰਦੀ ਹੈ, ਜਦੋਂ ਉਹਦੇ 'ਚ ਸਲੈਬ ਪੈਂਦੀ ਹੈ, ਉਦੋਂ ਗਵਰਨਮੈਂਟ ਉਹਦੇ 'ਚ ਪੰਦਰਾਂ ਹਜ਼ਾਰ ਗ੍ਰਾਂਟ ਤੁਹਾਨੂੰ ਉਹਦੀ ਫਸਟ ਜਿਹੜੀ ਇਹਦੀ ਪੇਮੈਂਟ ਜਾਂਦੀ ਸਲੈਬ ਦੀ ਉਹਦੇ ਵਿੱਚ ਪੇ ਕਰ ਦਿੰਦੀ।
ਜੀ ਓਕੇ
ਲੈਂਡ ਬਲਾਕ ਬਾਏ ਕਰੋ ਤੇ ਉਹਦੇ ਉੱਤੇ ਕੰਸਟਰਕਸ਼ਨ ਕਰਾ ਲਓ, ਉਹ ਉਹ ਸਾਰਿਆਂ ਤੋਂ ਸਮਾਰਟ ਤਰੀਕਾ, ਕਿਉਂਕਿ ਜਦੋਂ ਆਪਾਂ ਹਾਊਸ ਐਂਡ ਲੈਂਡ ਪੈਕੇਜ ਜਾਂ ਬਣੇ ਬਣਾਏ ਘਰ ਦੇ ਵਿੱਚ ਜਦੋਂ ਇੱਕ ਆਪਾਂ ਫਿਗਰ ਦੇ ਵਿੱਚ ਸਟਕ ਹੋ ਕੇ ਵੀ ਸਾਢੇ ਛੇ ਵਾਲੇ ਉਹਨਾਂ ਨੇ ਇੱਕ ਬੜਾ ਬੇਸਿਕ ਜਿਹਾ ਤੁਹਾਨੂੰ ਘਰ ਬਣਾ ਕੇ ਦਿੱਤਾ ਹੁੰਦਾ, ਤੇ ਇਦਾਂ ਤੁਸੀਂ ਥੋੜਾ ਜਿਹਾ ਇੱਕ ਤੇ ਪ੍ਰੀਮੀਅਮ ਘਰ ਆਪਣਾ ਤੁਹਾਡਾ ਵਧੀਆ ਬਣ ਜਾਊਗਾ ਤੇ ਇੱਕ ਤੁਹਾਨੂੰ ਜਿਹੜੇ ਬੈਨੀਫਿਟ ਆ ਉਹ ਗਵਰਨਮੈਂਟ ਵਾਲੇ ਉਹ ਵੀ ਪੂਰੇ ਮਿਲ ਜਾਣੇ, ਵੀ ਉਹ ਤੁਹਾਨੂੰ ਫਸਟ ਹੋਮ ਦੀ ਗ੍ਰਾਂਟ ਵੀ ਮਿਲ ਜਾਣੀ।
ਇੱਕ ਮੇਰਾ ਇੱਕ ਹੋਰ ਕੁਐਸਚਨ ਸੀਗਾ ਜੀ, ਅੱਜ ਕੱਲ੍ਹ ਸੁਣਨ 'ਚ ਬੜਾ ਮਿਲਦਾ ਕਿ ਜਿਹੜੇ ਪੁਰਾਣੇ ਘਰ ਆ ਉਹ ਮਜ਼ਬੂਤ ਹੁੰਦੇ ਆ ਅਤੇ ਜਿਹੜੇ ਨਵੇਂ ਘਰ ਆ ਉਹ ਇੰਨੇ ਮਜ਼ਬੂਤ ਨਹੀਂ ਹੁੰਦੇ।
ਤੇ
ਇਹਦੇ ਬਾਰੇ ਤੁਸੀਂ ਕੀ ਦੱਸਣਾ ਚਾਹੋਗੇ?
ਉਹ ਵੈਸੇ ਤੇ ਇੱਥੋਂ ਦਾ ਜਿਹੜਾ ਸਟਰਕਚਰ ਇਹ ਬੜਾ ਵਧੀਆ ਆ, ਇੱਕ ਤੇ ਭਾਵੇਂ ਟਿੰਬਰ ਫਰੇਮ ਹੈ ਜਾਂ ਤੁਹਾਡਾ ਸਟੀਲ ਫਰੇਮ ਆ, ਉਹ ਜਿਹੜੇ ਡਬਲ ਬ੍ਰਿਕ ਘਰ ਸੀ ਨਾ ਉਹ ਬੜੇ ਜ਼ਿਆਦਾ ਸਟਰੋਂਗ ਮੰਨੇ ਜਾਂਦੇ ਸੀ, ਪਰ ਉਹ ਹੁਣ ਅੱਜ ਕੱਲ੍ਹ ਕੋਈ ਵੀ ਬਣਾਉਂਦਾ ਨਹੀਂ ਉੱਦਾਂ।
ਹਾਂਜੀ। ਹਾਂਜੀ। ਓਕੇ।
ਤੇ ਅੱਜ ਕੱਲ੍ਹ ਤੇ ਜਿੱਦਾਂ ਉਹ ਬ੍ਰਿਕ ਵਿਨੀਅਰ ਕਹਿ ਦਿੰਦੇ ਆ ਉਹਨੂੰ, ਉਹ ਜਿਪ ਜ਼ਿਪਰੋਕ ਲਾ ਕੇ ਫਰੇਮ ਦੇ ਨਾਲ ਹੀ ਬਣ।
ਜੀ ਜੀ
ਵੈਸੇ ਤੇ ਸਟਰਕਚਰ ਜਿਹੜੇ ਆ ਇੰਜੀਨੀਅਰਿੰਗ ਦੇ ਨਾਲ ਬਣੇ ਹੁੰਦੇ ਆ, ਐਡੇ ਬੈਲੈਂਸ ਹੁੰਦੇ ਆ ਵੀ ਉਹਨਾਂ ਨੂੰ ਕੁਝ ਹੁੰਦਾ ਨਹੀਂ। ਜੇ ਮਜ਼ਬੂਤੀ ਜਿੱਦਾਂ ਉਹ ਬ੍ਰਿਕ ਦੇ ਨਾਲ ਇਹਦੇ ਨਾਲ ਕੰਪੇਅਰ ਕੀਤਾ ਜਾਊਗਾ ਉਹ ਫਿਰ ਮਜ਼ਬੂਤੀ ਤੇ ਹੈਗੀ ਆ ਘੱਟ, ਬਟ ਉੱਦਾਂ ਇਹਨੂੰ ਕੋਈ ਜੇ ਉਹ ਸੌ ਸਾਲ ਤੋਂ ਉੱਪਰ ਚੱਲਦੇ ਸੀ, ਇਹ ਵੀ ਸੌ ਸਾਲ ਤੋਂ ਉੱਪਰ ਜਾਂਦੇ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ।
ਹਾਂਜੀ, ਦਰਸ਼ਕਾਂ ਨਾਲ ਮੈਂ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਪ੍ਰਭ ਗਿੱਲ ਜੀ ਦੇ ਕਹਿਣ ਅਨੁਸਾਰ ਸਟੈਂਪ ਡਿਊਟੀ ਦੇ ਲਾਲਚ ਨੂੰ ਧਿਆਨ 'ਚ ਰੱਖ ਕੇ ਸਿਰਫ ਇੱਕ ਬਣਿਆ ਬਣਾਇਆ ਮਕਾਨ ਖਰੀਦਣਾ ਕੋਈ ਜ਼ਿਆਦਾ ਸਿਆਣਪ ਨਹੀਂ ਹੈ, ਪਰ ਜੇ ਇੱਕ ਬਲਾਕ ਸਾਈਜ਼ ਅੱਛਾ ਹੈ ਜਿਹਨੂੰ ਆਉਣ ਵਾਲੇ ਕੱਲ੍ਹ ਦੇ ਵਿੱਚ ਤੁਸੀਂ ਸਬ ਡਿਵਾਈਡ ਕਰ ਸਕਦੇ ਹੋ, then ਇਸ ਡਿਸੀਜਨ ਤੇ ਜ਼ਰੂਰ ਗੌਰ ਕਰਨਾ ਚਾਹੀਦਾ ਹੈ। ਨਹੀਂ ਤਾਂ ਇੱਕ ਬਲਾਕ ਲੈ ਕੇ ਨਵਾਂ ਮਕਾਨ ਬਣਾਉਣਾ ਜ਼ਿਆਦਾ ਲਾਹੇਵੰਦ ਹੈ। ਤੁਹਾਨੂੰ ਲੇਟੈਸਟ ਚੀਜ਼ਾਂ ਮਿਲਦੀਆਂ ਨੇ, ਲੇਟੈਸਟ ਅਪਲਾਇੰਸਿਸ ਮਿਲਦੇ ਨੇ।
ਬਿਲਕੁਲ ਜੀ, ਬਿਲਕੁਲ।
ਹਾਂਜੀ Rupinder maan ਜੀ, ਹੋਰ ਕੀ ਪੁੱਛਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਮੇਰਾ ਸਰ ਪ੍ਰਭ ਜੀ ਇੱਕ ਕੁਐਸਚਨ ਹੈ ਤੁਹਾਡੇ ਤੋਂ। ਪ੍ਰਭ ਜੀ, ਇੱਕ ਇਨਵੈਸਟਮੈਂਟ ਪ੍ਰਾਪਰਟੀ ਦਾ ਸਹੀ ਸਮਾਂ ਕਿਹੜਾ ਹੈ?
ਉਹ ਆਲਵੇਜ਼ ਹੀ ਸਹੀ ਹੈ ਜੀ, ਬਟ ਇਹ ਹੈ ਵੀ ਆਪਣੇ ਕੋਲ ਪੈਸੇ ਹੋਣੇ ਚਾਹੀਦੇ ਉਹਦੇ ਵਾਸਤੇ, ਵੀ ਤੰਗ ਹੋ ਕੇ ਬੰਦਾ ਨਾ ਕਰੇ, ਜਿੱਦਾਂ ਵੇਖੋ ਵੇਖੀ ਨਾ ਕਰ ਲੇ, ਜਿੱਦਾਂ ਆਪਣਾ ਕਮਿਊਨਿਟੀ 'ਚ ਥੋੜਾ ਜਿਹੀ ਰੇਸ ਲੱਗ ਜਾਂਦੀ ਹੈ ਨਾ ਵੀ ਉਹਨੇ ਦੋ ਘਰ ਲੈ ਲਏ, ਮੈਂ ਪਿੱਛੇ ਰਹਿ ਗਿਆ, ਉਹ ਵਾਲੇ ਕੰਮ 'ਚ ਨਾ ਪਿਆ ਜਾਵੇ ਤੇ ਚੰਗੀ ਗੱਲ ਹੈ।
ਹਾਂਜੀ,
ਵੀ ਜਦੋਂ ਮੰਨ ਲਓ ਤੁਹਾਡਾ ਪ੍ਰਿੰਸੀਪਲ ਹੋਮ ਦੀ ਵਧੀਆ ਤੁਸੀਂ ਕਿਸ਼ਤ ਦੇਣ ਦੇ ਜੇ, ਤੁਹਾਡੀ ਨਾਲ ਸੇਵਿੰਗ ਹੁੰਦੀ ਜਾਂਦੀ, ਵੀਹ ਕੁ ਪਰਸੈਂਟ ਤੁਹਾਡੇ ਕੋਲ ਅਗਲੀ ਪ੍ਰਾਪਰਟੀ ਵਾਸਤੇ ਹੋ ਗਿਆ, ਥੋੜਾ ਐਮਰਜੈਂਸੀ ਫੰਡ ਤੁਹਾਡੇ ਕੋਲ ਹੈਗਾ ਹੈ, ਤੁਸੀਂ ਅਗਲੀ ਇਨਵੈਸਟਮੈਂਟ ਪ੍ਰਾਪਰਟੀ ਆਪਣੀ ਬਾਏ ਕਰ ਲਓ।
ਸੇਵਿੰਗ ਹੋ ਰਹੀ ਹੈ। ਹਾਂਜੀ, ਠੀਕ ਹੈ ਜੀ, ਬਿਲਕੁਲ ਜੀ,
ਵੀ ਤੁਸੀਂ ਇਹ ਮੰਨ ਕੇ ਚੱਲੋ ਵੀ ਤੁਸੀਂ ਉਹਦੇ ਵਿੱਚ ਵੀ ਥੋੜਾ ਬਹੁਤਾ ਤੁਹਾਨੂੰ ਆਪਣੀ ਪਾਕਟ ਦੇ ਵਿੱਚੋਂ ਪੇ ਕਰਨਾ ਪੈ ਸਕਦਾ, ਕਿਉਂ ਅੱਜ ਕੱਲ੍ਹ ਦੇ ਇੰਟਰਸਟ ਰੇਟ ਦੇ ਹਿਸਾਬ ਨਾਲ।
ਪੈ ਸਕਦਾ। ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ,
ਹੁਣ ਜਿੱਦਾਂ ਜਿਨ- ਕਈਆਂ ਨੇ ਪਹਿਲਾਂ ਪ੍ਰਾਪਰਟੀਆਂ ਵੱਡੀਆਂ ਲੈ ਲਈਆਂ ਇਨਵੈਸਟਮੈਂਟ ਦੇ ਵਿੱਚ, ਪਰ ਉਹ ਇੱਕਦਮ ਹੁਣ ਜਦੋਂ ਇੰਟਰਸਟ ਰੇਟ ਵਧੇ ਆ, ਉਹ ਸਾਰੀ ਦੀ ਸਾਰੀ ਇਨਕਮ ਉਹਦੇ ਵਿੱਚ ਜਾਈ ਜਾਂਦੀ ਹੈ। ਇਹ ਮੰਨ ਕੇ ਚੱਲਿਆ ਜਾਵੇ ਵੀ ਉਹਦੇ ਵਿੱਚ ਤੁਹਾਨੂੰ ਪੇ ਕਰਨਾ ਪਵੇ ਤੇ ਤੁਸੀਂ ਕਰ ਸਕਦੇ ਜੇ, ਤੁਹਾਡੀ ਇਨਕਮ ਇੰਨੀ ਕੁ ਹੋਣੀ ਚਾਹੀਦੀ ਉਹਦੇ ਹਿਸਾਬ ਨਾਲ। ਤੁਸੀਂ ਜਦੋਂ ਉਹਦੇ ਵਾਸਤੇ ਰੈਡੀ ਜੇ, ਉਹ ਤੁਸੀਂ ਇੱਕ ਲਓ, ਪੰਜ ਲਓ, ਆਲਵੇਜ਼ ਤੁਹਾਨੂੰ ਲੈ ਲੈਣੀ ਚਾਹੀਦੀ ਪ੍ਰਾਪਰਟੀ। ਤੇ ਇਹ ਐਸੈਟ ਇਹੋ ਜਿਹਾ ਵਾ ਵੀ ਵੱਧਦਾ ਹੀ ਜਾਂਦਾ ਹੈ, ਹਾਂ, ਵੱਧਦਾ।
ਵੱਧਦਾ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਤੇ ਪ੍ਰਭ ਜੀ, ਇੱਕ ਛੋਟਾ ਜਿਹਾ ਲਾਸਟ ਕੁਐਸਚਨ ਹੈ ਜੀ ਮੇਰਾ, ਲੋਕਲ ਬੈਂਕ, ਆਪਾਂ ਨੂੰ ਲੋਕਲ ਬੈਂਕਾਂ ਕੋਲ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ?
ਲੋਕਲ ਬੈਂਕ ਜਿੱਦਾਂ ਏ ਲੈਂਡਰ ਜਾਂ ਬੀ ਲੈਂਡਰ ਤੁਸੀਂ ਕਿ ਜਾਂ ਪ੍ਰਾਈਵੇਟ ਲੈਂਡਰ ਦੀ ਗੱਲ ਕਰਦੇ?
ਮੈਂ ਦੋਨਾਂ ਦੀ ਕਰ ਰਿਹਾ ਜੀ, ਕਿ ਜਿਹੜੇ ਫੇਮਸ ਬੈਂਕ ਹੈ ਉਹਨਾਂ ਨੂੰ ਛੱਡ ਕੇ ਜੇ ਕਈ ਵਾਰ ਬੰਦੇ ਕੋਲ ਆਪਸ਼ਨ ਨਹੀਂ ਹੁੰਦੀ ਤਾਂ ਉਹ ਕਈ ਵਾਰ ਗਲਤੀ ਲਾ ਲਓ ਜਾਂ ਇਹਨੂੰ ਕੁਝ ਵੀ ਲਾ ਲਓ, ਵੀ ਉਹ ਬੰਦੇ ਨੂੰ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ, ਉਹਨਾਂ ਕੋਲੇ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ, ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਲੋਕਲ ਬੈਂਕ ਤੋਂ ਮੈਂ ਮੇਰੇ ਖਿਆਲ ਨਾਲ ਤੁਸੀਂ ਪੁੱਛਣਾ ਚਾਹੁੰਦੇ ਵੀ ਪ੍ਰਾਈਵੇਟ ਲੈਂਡਰ ਜਿਹੜੇ ਹੁੰਦੇ।
ਹਾਂਜੀ ਹਾਂਜੀ, ਬਿਲਕੁਲ।
ਹਾਂ,
ਮਤਲਬ ਕੁੱਲ ਮਿਲਾ ਕੇ ਮੈਨੂੰ ਲੱਗਦਾ ਹੈ ਜੇ ਤੁਸੀਂ ਕੁਐਸਚਨ ਨੂੰ ਜੇ ਦੁਬਾਰਾ ਫਾਰਮੈਟ ਕੀਤਾ ਜਾਵੇ ਵੀ ਜਦੋਂ ਇੱਕ ਇਨਸਾਨ ਦੀ ਕ੍ਰੈਡਿਟ ਹਿਸਟਰੀ ਖਰਾਬ ਹੈ, ਉਹਨੂੰ ਏ ਕਲਾਸ ਜਿਹੜੇ ਬੈਂਕਰਸ ਨੇ ਉਹ ਲੋਨ ਨਹੀਂ ਦਿੰਦੇ, ਤੇ ਉਸ ਸਟੇਜ ਦੇ ਵਿੱਚ ਅਗਰ ਇਨਸਾਨ ਆਪਣਾ ਸੁਪਨਾ ਪੂਰਾ ਕਰਨਾ ਚਾਹੁੰਦਾ, ਇੱਕ ਮਕਾਨ ਬਣਾਉਣਾ ਚਾਹੁੰਦਾ, ਇੱਕ ਕਿੰਨਾ ਕੁ ਵਧੀਆ ਜਾਂ ਵਾਈਜ਼ ਡਿਸੀਜਨ ਹੋਏਗਾ ਕਿਉਂਕਿ ਬੀ ਕਲਾਸ ਦੇ ਲੈਂਡਰ ਕੋਲੇ ਚਲਿਆ ਜਾਵੇ ਜਾਂ ਪ੍ਰਾਈਵੇਟ ਲੈਂਡਰ ਕੋਲੇ ਚਲਿਆ ਜਾਵੇ, ਸਿਰਫ ਕ੍ਰੈਡਿਟ ਹਿਸਟਰੀ ਨੂੰ ਧਿਆਨ 'ਚ ਰੱਖਦੇ ਹੋਏ?
ਹਾਂਜੀ, ਬਿਲਕੁਲ। ਹਾਂਜੀ
ਜੇ ਤੇ ਪ੍ਰਾਈਵੇਟ ਲੈਂਡਰ ਜਿਹੜਾ ਨਾ, ਉਹ ਇੱਕ ਤੇ ਬਹੁਤ ਜ਼ਿਆਦਾ ਮਹਿੰਗਾ ਪੈਂਦਾ ਹੈ
ਜੀ।
ਹਾਂਜੀ
ਹਨਾ, ਵੀ ਜਿਹੜਾ ਬੰਦਾ ਕਿਤੇ ਸਟਰਗਲ ਕਰਕੇ ਜੇ ਉਹਦੀ ਕ੍ਰੈਡਿਟ ਹਿਸਟਰੀ ਖਰਾਬ ਹੋਈ ਆ ਜਾਂ ਕੁਛ ਹੋਇਆ, ਜੇ ਤੇ ਉਹਨੂੰ ਲੱਗਦਾ ਵੀ ਮੇਰੀ ਛੇ ਮਹੀਨੇ ਸਾਲ ਦੇ ਵਿੱਚ ਠੀਕ ਹੋ ਜਾਣੀ ਹੈ, ਉਹ ਤੇ ਵੇਟ ਕਰ ਲੇ ਤੇ ਇਹ ਲੈਂਡਰ ਜਿਹੜੇ ਜਿਹੜੇ ਮੇਨ ਬੈਂਕ ਹੈ ਉਹਨਾਂ ਦੇ ਉਹਨਾਂ ਦੀ ਜਦੋਂ ਉਹਦੀ ਐਲੀਜੀਬਿਲਟੀ ਹੋ ਜਾਏ ਉਹਨਾਂ ਕੋਲ ਜਾਵੇ।
ਹਾਂਜੀ, ਠੀਕ ਹੈ ਜੀ।
ਤੇ ਬਟ ਕਿਉਂਕਿ ਜੇ ਇਹ ਜੇ ਆਪਾਂ ਪੰਜਾਬੀ 'ਚ ਗੱਲ ਕਰੀਏ, ਜਿਹੜੇ ਉਹ ਸ਼ਾਹੂਕਾਰ ਆ, ਜਿਹੜੇ ਪ੍ਰਾਈਵੇਟ ਬੈਂਕ ਆ, ਹੁਣ ਜੇ ਅੱਜ ਦੱਸਾਂ ਤੇ ਉਹਨਾਂ ਦਾ ਗਿਆਰਾਂ ਬਾਰਾਂ ਦੇ ਲਾਗੇ ਪਾਸੇ ਇੰਟਰਸਟ ਰੇਟ ਚੱਲਦਾ ਪਿਆ।
ਬਿਲਕੁਲ ਜੀ, ਬਿਲਕੁਲ।
ਤੇ ਜੇ ਤੁਸੀਂ ਉਹਨਾਂ ਦੇ ਵਿੱਚ ਇੱਕ ਵਾਰੀ ਫਸ ਜਾਓ ਤੇ ਫਿਰ ਉਹਨਾਂ ਦੀ ਜਦੋਂ ਜਿੱਦਾਂ ਜੇ ਆਪਾਂ ਕਹਿੰਦੇ ਵੀ ਆਪਾਂ ਦੋ ਸਾਲ ਬਾਅਦ ਆਪਾਂ ਫਿਰ ਮੇਨ ਬੈਂਕ ਕੋਲ ਚੱਲ ਜਾਂਗੇ, ਫਿਰ ਉਹਨਾਂ ਦੀਆਂ ਕੈਂਸਲੇਸ਼ਨ ਫੀਸ ਬੜੀਆਂ, ਕਈਆਂ ਦੀਆਂ ਤੀਹ ਤੀਹ ਹਜ਼ਾਰ ਡਾਲਰ, ਪੈਂਤੀ ਪੈਂਤੀ ਹਜ਼ਾਰ ਡਾਲਰ ਤੁਹਾਡੀਆਂ ਕੈਂਸਲੇਸ਼ਨ ਫੀਸ ਹੈਗੀਆਂ।
ਤੇ ਉਹਨਾਂ ਤੋਂ ਤੇ ਬਚਿਆ ਜਾਵੇ ਤੇ ਚੰਗਾ ਗੱਲ ਹੈ। ਜਿਹੜੇ ਉੱਦਾਂ ਜਿਹੜੇ ਇਨਵੈਸਟਰ ਹੈ, ਉਹ ਉਹਨਾਂ ਨੂੰ ਯੂਜ਼ ਕਰਦੇ ਆ ਸ਼ਾਰਟ ਟਰਮ ਦੇ ਵਾਸਤੇ, ਬਟ ਇੱਕ ਜਿਹਨੇ ਆਪਣੀ ਪ੍ਰਾਇਮਰੀ ਪ੍ਰਾਪਰਟੀ ਆਪਣੇ ਰਹਿਣ ਵਾਸਤੇ ਘਰ ਲੈਣਾ ਹੈ, ਉਹ ਕੋਸ਼ਿਸ਼ ਕਰੇ ਵੀ ਜਿਹੜੇ ਮੇਨ ਬੈਂਕ ਹੈ, ਜਿੱਥੋਂ ਉਹਨੂੰ ਤੀਹ ਸਾਲ ਦੀ ਮਾਰਗੇਜ ਮਿਲਣੀ ਹੈ ਤੇ ਸਹੀ ਤਰੀਕੇ ਨਾਲ ਮਿਲਣੀ ਹੈ, ਉੱਥੇ ਹੀ ਰਵੇ ਤੇ ਚੰਗੀ ਗੱਲ ਹੈ।
ਬਹੁਤ ਹੀ ਸਿਆਣੀ ਗੱਲ ਕੀਤੀ ਪ੍ਰਭ ਗਿੱਲ ਜੀ ਹੋਰਾਂ ਨੇ ਕਿ ਸਿਰਫ ਜੇ ਤੁਹਾਡੀ ਕ੍ਰੈਡਿਟ ਹਿਸਟਰੀ ਖਰਾਬ ਹੈ ਤੇ ਉਹਨੂੰ ਠੀਕ ਹੋਣ ਦੀ ਵੇਟ ਕਰੋ ਜੇ ਤੁਸੀਂ ਪ੍ਰਾਈਮ ਪ੍ਰਾਪਰਟੀ ਖਰੀਦਣੀ ਹੈ, ਤੇ ਕਾਹਲੀ ਵਿੱਚ ਆ ਕੇ ਕਿਸੇ ਸ਼ਾਹੂਕਾਰ ਕੋਲੋਂ ਜਾਂ ਬੀ ਬੀ ਕਲਾਸ ਲੈਂਡਰ ਕੋਲੋਂ ਲੋਨ ਨਾ ਲਓ।
ਬਹੁਤ ਵਧੀਆ। ਹਾਂਜੀ, ਬਿਲਕੁਲ ਜੀ,
ਤੁਸੀਂ ਸਟਕ ਹੋ ਜਾਓਗੇ, ਫਸ ਜਾਓਗੇ, ਜ਼ਿੰਦਗੀ ਬਹੁਤ ਔਖੀ ਹੋ ਜਾਏਗੀ।
ਬਿਲਕੁਲ ਜੀ, ਬਿਲਕੁਲ
ਇਹਨਾਂ ਦੇ ਨਾਲ ਹੀ ਅੱਜ ਦਾ ਇਸ VICHAR MANCH ਨੂੰ ਅਸੀਂ ਖਤਮ ਕਰਦੇ ਹਾਂ। ਲੇਕਿਨ ਤੁਹਾਡੇ ਕੋਲੇ ਅਗਰ ਪ੍ਰਾਪਰਟੀ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੇ ਸਵਾਲ ਨੇ, ਤੁਸੀਂ YouTube ਦੇ ਥੱਲੇ ਕਮੈਂਟਸ ਵਿੱਚ ਲਿਖੋ। ਅਸੀਂ ਪ੍ਰਭ ਗਿੱਲ ਜੀ ਨੂੰ ਫਿਰ ਬੇਨਤੀ ਕਰਾਂਗੇ ਤੇ ਫਿਰ VICHAR MANCH ਦੇ ਮੰਚ ਤੇ ਇਹਨਾਂ ਨੂੰ ਬੁਲਾਵਾਂਗੇ ਤੇ ਤੁਹਾਡੇ ਸਵਾਲਾਂ ਦੇ ਜਵਾਬ ਜ਼ਰੂਰ ਸੁਣਾਂਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਇਹਦੇ ਨਾਲ ਹੀ ਅਸੀਂ ਪ੍ਰੋਗਰਾਮ ਖਤਮ ਕਰਦੇ ਹਾਂ ਜੀ। ਤੁਹਾਡਾ ਸਿਰਫ ਤੁਹਾਡੇ ਲਈ VICHAR MANCH। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।